ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਮਾ ਸਵਾਗਤ ਹੈ ਜੀ। ਅੱਜ ਮੁੰਡੇ ਨੂੰ ਫੇਰ ਪਾਰਟੀ ਹੋ ਗਈ। ਪਿਛਲੇ ਦਿਨਾਂ 'ਚ ਇਹਨੇ ਲੱਤਾ ਦਾ ਅਰਜਨ ਟਰੈਕਟਰ ਬਾਈ, ਹੁਣ ਲੱਤਾ ਕਣਕ ਦੀ ਬਿਜਾਈ ਸ਼ੁਰੂ ਹੋ ਗਈ, ਹੁਣ ਲੱਤਾ ਸੁਪਰ ਸੀਡਰ ਨੇ।
ਹਾਂਜੀ ਹਾਂ। ਹੂੰ
ਬਾਕੀ ਗਿਆਨ ਸਿੰਘ ਸਰਪੰਚ ਆ ਗਏ ਬਾਈ, ਪਾਰਟੀ ਹੋ ਗਈ ਬਾਬੇ ਫੇਰ ਤੇਰੇ ਨਾਲ।
ਹੂੰ
ਹਾਂਜੀ ਹਾਂਜੀ,
ਵਧਾਈਆਂ ਜੀ ਬਹੁਤ ਬਹੁਤ।
ਵਧੀਆ ਵਧਾਈਆਂ ਬਹੁਤ ਬਹੁਤ।
ਮਹਾਰਾਜ ਦੀ ਕਿਰਪਾ ਹੋ ਗਈ, ਬਾਬੇ ਨਾਨਕ ਦੇ ਗੁਰਪੁਰਬ ਤੇ ਆਈ
ਹਾਂ
ਹਾਂਜੀ ਹਾਂਜੀ।
ਆ ਨਵੀਂ ਚੀਜ਼ ਆ ਗਈ, ਪਿਛਲੇ ਸਾਲ ਟਰੈਕਟਰ ਆਇਆ।
ਹਾਂ ਬਾਈ, ਹਾਂ ਵਾਧਾ ਰੱਖੇ ਮਹਾਰਾਜ ਸੀਜ਼ਨ ਤੇ ਲਾ
ਹੂੰ ਇਹਨਾਂ ਨੇ ਬਾਈ ਸੁਪਰ ਸੀਡਰ ਲਿਆ Lanforce ਦਾ, ਇਹਦੇ ਨਾਲ ਦਾ ਹੀ ਆ ਨਾ ਜੀ।
ਉਹ ਆਹੀ
8 ਫੁੱਟ ਆਏ ਬਾਈ ਸੁਪਰ ਸੀਡਰ।
ਇਹ ਵੀ ਹੋਈ 8 ਫੁੱਟ ਹੀ 8
ਹਾਂ, ਇਹ ਵੀ 8 ਹੈ ਜੀ। ਠੀਕ ਹੈ, ਠੀਕ ਹੈ ਜੀ। ਚਲੋ ਬਾਕੀ ਫਿਟਿੰਗ ਹੁੰਦੀ, ਤਿਆਰੀ ਚੱਲਦੀ ਹੈ ਜੀ। ਤੇ ਲੱਗੇ ਹੋਏ ਫੱਟੇ ਜੇ ਸੈੱਟ ਕਰਨ ਲਾਉਣ ਲੱਗੇ ਹੋਏ ਆ, ਕਸਣ ਲੱਗੇ ਆ। ਤਵੇ ਰਹਿ ਗਏ, ਤਵੇ ਵੀ ਹੈ ਨਾ ਜੀ ਇੱਕ।
ਖੂਬੀ ਕੀ ਹੈ
ਤਵੇ ਉਹ ਰਾਤ ਨੂੰ ਗੱਡੀ ਆਉਣੀ, ਕਹਿੰਦੇ ਸਵੇਰੇ ਲੈ ਜਾਓ ਤੁਸੀਂ।
ਅੱਛਾ ਜੀ,
ਸਾਈਡਾਂ
ਮੈਂ ਕਿਹਾ ਦੂਰੀ ਤੇ ਲੈ ਜੂੰਗਾ।
ਠੀਕ ਹੈ, ਠੀਕ ਹੈ।
ਵਾਲੇ ਤਵੇ।
ਹਾਂ, ਸੈੱਟ ਵਾਲੇ ਤਵੇ। ਉਹ ਫੀਡਿੰਗ ਤਾਂ ਉਹ ਨਟੇ ਆ, ਨਟੇ ਕਰਨ।
ਉਹਦਾ ਨਾਟੇ ਨਾਲ ਰਕਾਬਾਂ ਹੋਣਗੀਆਂ, ਉਹ ਕਹਿੰਦੇ ਆਪੇ ਘਰੇ ਕੱਸ ਲਿਓ ਤੁਸੀਂ।
ਠੀਕ ਹੈ, ਠੀਕ ਹੈ ਜੀ। ਬਾਕੀ ਚਮਕੌਰ ਸਾਹਿਬ ਖੜੇ ਆ ਨਾ ਜੀ, ਦਸ਼ਮੇਸ਼ ਵਾਲਿਆਂ ਦੇ, ਇਹਨਾਂ ਦੇ ਬਾਈ ਜਸਮੇਸ਼ ਦੇ ਵੀ ਆ ਇਹਨਾਂ ਕੋਲ, ਜਸਵੰਤ ਦੇ ਵੀ ਆ, ਸਾਰੇ ਇਹਨਾਂ ਦਾ ਟਾਈ ਅਪ ਆ ਸਾਰੀ ਕੰਪਨੀਆਂ ਨਾਲ, ਸਾਰੀਆਂ ਦੇ ਵਿੱਚ ਹੀ ਜਾਂਦੇ ਆ ਜੀ ਇਹ।
ਨਹੀਂ, Lanforce ਦਾ ਸਭ ਤੋਂ ਟੌਪ ਤੇ ਹੈ ਪਹਿਲਾਂ।
ਹਾਂ ਜੀ ਹਾਂ, ਸੁਪਰ ਸੀਡਰ ਵਧੀਆ ਜੀ ਇਹਨਾਂ ਦਾ।
ਹਾਂ ਸੁਪਰ ਸੀਡਰ
ਬਾਕੀ ਇਹਨਾਂ ਦਾ ਜਗ੍ਹਾ ਬਹੁਤ ਆ ਉਰੇ, ਜਗ੍ਹਾ ਹੋਰ, ਹਾਂ, ਜਿੱਕਣਾ ਮਰਜੀ ਪੌਣੇ ਕਰਨੇ ਦਾ ਸਕਾਲਾ ਬਹੁਤ ਹੈ।
ਜੋ ਮਰਜ਼ੀ ਥੈਲੇ ਰੱਖ ਲਾ ਭਾਵੇਂ। ਹਾਂ
ਨਹੀਂ ਹੋਰ ਮਸ਼ੀਨਾਂ ਮੁਰੇ ਨੂੰ ਹੁੰਦਾ ਹੈ ਨਾ, ਇਹ ਹਟਮਾ ਹੈ ਪਿੱਛੇ ਨੂੰ।
ਔਖਾ ਕਈਆਂ ਸੱਟ ਵੇਟ ਤੇ ਡਰ ਲੱਗਦਾ।
ਹਾਂ, ਫਰਕ ਆ। ਹਾਂ, ਜਾਂ ਪੌਣੇ ਕਰਨੇ ਆਪਾਂ ਫੇਰ ਬਚਾਅ ਰਹਿੰਦਾ ਜਾਣੀ ਕਿ। ਮੁੰਡਾ ਵੀ ਆਇਆ ਹੋਇਆ, ਟਰੈਕਟਰ ਲਿਆਇਆ ਹੋਇਆ ਨਾ ਜੀ, ਜਸ਼ਨ ਆਇਆ ਹੋਇਆ ਮੁੰਡਾ ਜਸ਼ਨ। ਮੋਟਰਸਾਈਕਲ ਵੀ ਦਵਾਤਾ ਹੀ ਹੈ ਇਹਨੂੰ, ਹਟਿਆ ਨਹੀਂ,
ਹਾਂ, ਮੋਟਰਸਾਈਕਲ ਵੀ
ਹਾਰਲੇ ਦਵਾਤਾ ਬਾਈ।
ਉਹ ਦੀਵਾਲੀ ਤੋਂ ਪਹਿਲਾਂ ਮਿਲ ਗਿਆ ਤਾਂ 15 ਦਿਨ ਬੁੱਕ ਕਰਾਇਆ ਪਤਾ, ਉਹਦਾ ਫੋਨ ਆ ਗਿਆ।
ਚਲੋ ਠੀਕ ਹੈ, ਠੀਕ ਹੈ ਜੀ, ਠੀਕ ਆ, ਵਧੀਆ ਚਲੋ।
ਉਹ ਵੀ ਕਹਿੰਦੇ ਵੀ ਜੈਡ ਬਲਾਕ ਮਤਲਬ ਬੰਦ ਹੋ ਗਏ, ਉਦੋਂ ਉਹੀ ਪੀਸ ਤੇ ਨਿਕਲੇ ਹੋਏ, ਕਹਿੰਦੇ ਜੇ ਬੁੱਕ ਕਰਾਉਂਗੇ ਤਾਂ ਆਊਗਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਵੀ ਨਵੇਂ ਹੋਰ ਹੋਰ ਪੀਸ ਨਿਕਲਣ ਲੱਗ ਗਏ ਜੀ।
ਮਤਲਬ ਮਾਡਲ ਲੈ ਲਈਗਾ, ਜੈਡ ਬਲੈਕ ਬੰਦ ਹੋ ਗਿਆ।
ਹਾਂ ਹਾਂ, ਮਾਡਲ ਜੈਡ ਬਲੈਕ ਬੰਦ ਗਿਆ, ਮਹਿੰਗਾ 25,000 ਹੋਰ ਕਰਤਾ, ਇਹਦੀ ਡਿਮਾਂਡ ਜ਼ਿਆਦਾ ਹੋ ਗਈ।
ਅੱਛਾ, ਜੈਡ ਬਲੈਕ ਬੰਦ ਹੋ ਗਿਆ, ਕਲਰ ਹੋਰ ਕਰ। ਅੱਛਾ ਜੀ, ਅੱਛਾ ਜੀ। ਔਰ ਜਿਹੜੀ ਚੀਜ਼ ਉਹ ਵਿਕਣ ਲੱਗ ਜਾਂਦੀ ਹੈ ਫਿਰ ਚੇਂਜ ਕਰ ਦਿੰਦੇ, ਪਤਾ ਨਹੀਂ ਕੰਪਨੀ ਕਾਹਦੇ ਇਹ ਹੈ ਨਾ ਜੀ।
ਹਾਂ, ਅਸੀਂ ਕਿਹਾ ਤਾਂ ਕੋਈ ਦੀਵਾਲੀ ਨੂੰ ਉਹ ਦੇ ਦਿਓ ਸਾਨੂੰ, ਗਿਫਟ ਦੇ ਦਿਓ, ਕਹਿੰਦੇ ਪਿੱਛੇ ਤੇ ਆਉਂਦਾ ਹੀ ਨਹੀਂ ਕੋਈ।
ਹਾਂਜੀ ਹਾਂਜੀ। ਅੱਛਾ ਜੀ।
ਮੈਂ ਤੁਹਾਡਾ ਵਿਕਦਾ ਨਾ ਸਮਾਨ ਤਾਂ ਨਹੀਂ ਦਿੰਦੇ।
ਆਉਂਦਾ ਹੈਗਾ ਜਾਂ ਰੱਖ ਕੇ ਰੁਕ ਲੈਂਦੇ
ਹਾਂ ਹਾਂ,
ਹੈਂ
ਜਾਂ ਫੋਨ ਹੈਗਾ।
ਉਹ ਜਦ ਚੀਜ਼ ਜਿਹਦੀ ਵਿਕਦੀ ਆ ਨਾ ਫਿਰ ਉਹ ਨਹੀਂ ਦਿੰਦਾ ਹੁੰਦਾ ਗਿਫਟ, ਇਹ ਕੰਪਨੀ ਨਹੀਂ ਦਿੰਦੀ ਹੈਗੀ।
ਹੁਣ ਆਹ ਸੁਪਰ ਸੀਡਰ ਵੀ ਕਹਿੰਦੇ ਪੇਮੈਂਟ ਫੁੱਲ ਕਰੋ ਤਾਂ ਦਊਂਗੇ ਤੁਹਾਨੂੰ।
ਅੱਛਾ ਜੀ,
ਹੁਣ ਇਹਨੂੰ ਫੁੱਲ ਪੇਮੈਂਟ ਕਰੀ ਦਊਂ।
ਠੀਕ ਹੈ ਜੀ। ਆਹ ਕੰਪਨੀ ਫਿਰ ਦਿੰਦੀ ਨਹੀਂ ਹੈ।
ਕਿੰਨੇ ਦਾ ਕੱਟ ਵੱਧ GST ਲਾ ਕੇ ਕਿੰਨੇ ਦਾ ਪੈ ਗਿਆ?
GST ਹੁਣ ਘੱਟ ਆ ਥੋੜੀ ਜਿਹੀ, ਪਹਿਲਾਂ ਤਾਂ ਇਹ 270 70 ਦਾ ਤਾਂ ਹੁਣ ਜਾਣੀ 255 ਨੂੰ ਪੈਣਾ।
ਹੁਣ? ਅੱਛਾ ਜੀ, ਘਟ ਗਿਆ ਹੁਣ
ਠੀਕ ਆ
GST ਘੱਟ ਗਈ।
15-20 ਹਜ਼ਾਰ ਘਟ ਗਿਆ।
ਹੁਣ ਤਾਂ ਵੀ 15-20 ਹਜ਼ਾਰ ਬਹੁਤ ਆ।
ਹਾਂ, ਬਾਕੀ ਸਬਸਿਡੀ ਭਰਤੀ ਆ ਨਾ ਜੀ।
ਸਬਸਿਡੀ ਭਰੀ ਵੀ ਉਹਦੇ ਸਰਕਾਰ ਦੇ ਕੰਮ ਆ, ਟੋਬੇ 'ਚ ਡਲਾ ਏ, ਜਦ ਜੇਬ 'ਚ ਪਾਉਂਗੇ ਜਦ ਦੀਆਂ ਗੱਲਾਂ
ਸਹੀ ਗੱਲ ਆ, ਹੁਣ ਮਿਲ ਜਵੇ, ਸਾਲ ਨੂੰ ਮਿਲ ਜਵੇ, ਕੋਈ ਭਰੋਸਾ ਨਹੀਂ।
ਮਿਲਦੀ ਆ, ਇੰਨੇ ਨੂੰ ਸਾਡੇ ਸੀਜ਼ਨ ਲੰਘ ਜਾਣਾ ਕਿ ਨਹੀਂ?
ਸਹੀ ਗੱਲ ਜੀ, ਸਹੀ ਗੱਲ ਆ। ਹਾਂ ਜੀ ਹਾਂ,
ਇਹਦੇ ਕਰਕੇ ਹੁਣ ਕੌੜਾ ਘੁੱਟ ਭਰਿਆ ਵੀ ਅਗਲੇ ਜਿੱਥੇ ਹੋਰ ਉੱਥੇ ਹੋਰ ਨਹੀਂ।
ਠੀਕ ਹੈ, ਠੀਕ ਹੈ। ਉਹ ਕਾਗਜ਼ ਪੱਤਰ ਭਰਤੇ ਜਾਣਗੇ, ਓਕੇ ਹੋ ਗਏ, ਭਰਤੇ ਹੋ ਗਏ।
ਹਾਂ, ਉਹ ਭਰੇ ਹੋਏ।
ਠੀਕ ਹੈ, ਠੀਕ ਹੈ। ਜਦੋਂ ਆ ਗਈ, ਜਦੋਂ ਮਿਲ ਜੂਗੀ ਨਾ।
ਓਕੇ ਡਨ ਹੋ ਗਿਆ। ਕਰੋ ਫਿਰ ਟਰੈਕਟਰ ਨੇੜੇ ਚੱਲ ਕੇ ਦੇਖੋ।
ਹੂੰ। ਅੱਛਾ, ਰਹਿਣੇ ਵਾਲੇ ਬਈ, ਆ ਜਾ ਦਿਖਾ ਦਈਏ ਬਾਬੇ, ਉਹ ਖੜਾ ਬਈ। ਬਾਕੀ ਬਿਜਾਈ ਹੁੰਦੀ ਆਪਾਂ ਉਹ ਵੀ ਦਿਖਾਉਂਗੇ ਇਹਦੇ ਨਾਲ ਖੜੇ ਝੁੰਡਿਆਂ 'ਚ ਵੀ ਕਿ ਹਾਂ ਨਾ, ਖੜੇ ਝੁੰਡਿਆਂ ਜੀ ਸੁਪਰ ਸੀਡਰ ਤੇ ਪਤਾ ਲੱਗਦਾ, ਜਿੱਕਣਾ ਰੜਾ ਖੇਤ ਗੱਠ ਬਣੀ ਹੋਈ ਹੋਵੇ, ਪਰਾਲੀ ਚੱਕ ਹੋਈ ਹੋਵੇ, ਫੇਰ ਸਫਾਈ ਦਾ ਨਹੀਂ ਪਤਾ ਲੱਗਦਾ।
ਜਿਹੜੇ ਝੁੰਡਿਆਂ ਨੂੰ ਦੌੜਾਂਗਾ
ਝੁੰਡਿਆਂ ਵਿੱਚ ਪਤਾ ਲੱਗਦਾ ਸਫਾਈ ਦਾ ਤਾਂ, ਪਰਾਲੀ ਹੋਵੇ ਨਾ ਵੀ ਖੇਤ ਵਿੱਚ, ਫੇਰ ਪਤਾ ਲੱਗਦਾ।
ਹਾਂ ਬਾਈ, ਸਹੀ ਗੱਲ। ਇਹਦਾ ਪਤਾ
ਬਾਕੀ ਸਾਡੇ ਪਿੰਡ ਜਸਵੰਤ ਦੇ ਚੱਲਦੇ ਆ ਜਾਂ ਇਹਨਾਂ ਤੇ ਲੈ ਕੇ ਗਏ ਅਰਸ਼ ਵੀ ਨਹੀਂ, ਉਹ ਜਸਵੰਤ ਦੇ ਆ। Lanforce ਦਾ ਸਾਡੇ ਚ ਪਹਿਲਾਂ ਚੱਲਿਆ ਮੈਨੂੰ ਲੱਗਦਾ, ਉਹ ਜਸਵੰਤ ਦਾ ਉਹਨਾਂ ਕੋਲ।
ਆਰਸ਼ਵੀਰ ਕੋਲ ਵੀ ਸੁਪਰ ਸੀਡਰ ਹੈਗਾ। ਅੱਛਾ, ਇਹ ਕਿਹੜੇ ਹੁਣ ਲੈ ਕੇ ਆਏ ਮਾਣਾ ਦੇ ਹੋਰ
ਹੂੰ। ਕੌਣ ਲੈ ਗਿਆ?
ਇੱਧਰ ਜਿਹੜੇ ਕਮਾਲਪੁਰ ਕਿੰਨੇ ਰਹਿੰਦੇ?
ਅੱਛਾ, ਉਹ ਨਹੀਂ ਪਤਾ ਬਈ ਕਿਹੜੀ ਕੰਪਨੀ ਦਾ ਲਿਆ ਆ।
ਸੈਕਿੰਡ ਹੈਂਡ ਲੈ ਕੇ ਆਏ।
ਅੱਛਾ, Lanforce ਕੰਪਨੀ ਤਗੜੀ ਆ ਬਾਈ, ਸਾਡੇ ਕੋਲ ਮਸ਼ੀਨ ਹੈ ਇਹਦੀ Lanforce ਦੀ ਬਾਈ। ਦਸ਼ਮੇਸ਼ ਦਾ ਰੂਟਾਵੇਟਰ ਤੇ ਮਸ਼ੀਨ Lanforce ਦੀ ਆ। ਬਾਕੀ ਆ ਨੰਬਰ ਪਾਏ ਹੋਏ ਮੈਨੂੰ ਲੱਗਦਾ ਜਿਹੜੇ ਕਾਗਜ਼ ਪੱਤਰ ਚ ਭਰ ਹੋਣੇ ਬਾਈ।
ਬਾਈ ਲਿਆਓ ਟਰੈਕਟਰ ਲਿਆਓ।
ਟਰੈਕਟਰ ਲਿਆਈ ਆ ਜੀ, ਓਕੇ ਆ।
ਹਾਂਜੀ ਹਾਂਜੀ, ਲਿਆਓ। ਕਿੱਟ ਕੁੱਟ ਰੱਖ ਲਓ ਬਾਈ ਆਪਣੀ ਜਸ਼ਨ, ਕਿੱਟ ਰੱਖ ਲਓ, ਸ਼ਾਵੜ ਸ਼ੋਵੜ ਕਿੱਟ ਕੁੱਟ ਸਾਰਾ ਰਖਾ ਲਓ।
ਹੂੰ।
ਸ਼ਾਵੜ ਦੇ
ਅੱਛਾ, ਓਕੇ ਆ।
ਚਾਬੀ ਚੁੱਬੀ ਸਾਰਾ ਕੁਝ ਵਿੱਚ ਆ, ਪੂਰੀ ਕਿੱਟ ਆ।
ਹਾਂ, ਪੂਰੀ।
10 ਸੀਸੀ ਤੇਲ ਵਾਸਤੇ
ਕਿੱਥੇ ਕਰੇ ਧੂਆਂ ਵੀ
ਹਾਂ,
ਜਿੱਥੇ ਮਾੜਾ ਮੋਟਾ ਗਰਾਰੀ ਨਾ ਕਰੀਏ।
ਠੀਕ ਆ, ਠੀਕ ਆ। ਆ ਟਰੈਕਟਰ ਬਾਈ ਪਿਛਲੇ ਸਾਲ ਲਿਆ ਤਾ Arjun Novo 605 ਤੇ ਐਕਟਿਵ ਸੁਪਰ ਸੀਡਰ ਲੈ ਲਿਆ ਇਹਨਾਂ ਨੇ। ਸਰਪੰਚ ਆ ਬਾਈ, ਸਾਬਕਾ ਸਰਪੰਚ ਪਿੰਡ ਝੱਲੀਆਂ ਦੇ।
ਹੁਣ ਪਹਿਲਾਂ ਨਾਲੋਂ ਰੂਟਾਵੀਟਰ ਚੱਲਦੇ ਤੇ
ਉਹ ਡੈਕ ਵਧੀਆ ਚੱਲਦਾ।
ਚੱਕ ਵਧੀਆ ਚੱਲਦਾ ਸੀ।
ਅੱਛਾ, ਪਿੱਛੇ ਫੋਟੋ ਲਵਾਈ ਤੀ ਜਦ ਡੈਕ ਰਾਮਗੜੀਏ ਦੇ ਲਵਾਇਆ ਤਾਂ ਵੇਲੇ ਤੇ। ਬਾਕੀ ਬਿਜਾਈ ਹੁੰਦੀ ਆਪਾਂ ਉਹ ਵੀ ਦਿਖਾਉਂਗੇ ਬਾਈ। 8 ਫੁੱਟਾ ਵਧੀਆ ਹੈ, ਵਧੀਆ ਚੱਲੂਗਾ ਇਹਦੇ ਨਾਲ 8 ਫੁੱਟਾ।
ਪਾ ਲਈਏ ਹੁਣ। ਚਮਕੌਰ ਸਾਹਿਬ ਖੜੇ ਬਾਈ, ਦਾਣਾ ਮੰਡੀ ਇੱਧਰ, ਸ਼੍ਰੀ ਚਮਕੌਰ ਸਾਹਿਬ। ਹੋਈ ਸਟਾਰਟ। ਲੋ ਜੀ, ਪਾ ਲਿਆ ਬਾਈ ਆਪਾਂ ਨੇ ਸੁਪਰ ਸੀਡਰ। ਅੰਕਲ ਵਧਾਈਆਂ ਜੀ।
ਵਧਾਈਆਂ ਤੁਹਾਨੂੰ, ਵਧਾਈਆਂ ਤੁਹਾਨੂੰ।
ਹਾਂ ਚਲੋ Thank you ਬਾਈ। ਆਈ ਹਾਂ ਬਾਈ, ਕੀ ਬਾਈ ਤੇ ਲਿਆ ਬਾਈ, ਜਾਂਦੇ ਬਾਈ ਬਾਕੀ ਦੇ ਹਰੇਕ ਸਮਾਨ ਉਰੀ ਤੇ ਜਾਂਦਾ ਮਾਲਾਂ ਦਾ ਹਨਾ ਬਾਈ, ਤਕਰੀਬਨ ਰੂਟਾਵੇਟਰ ਸੁਪਰ ਸੀਡਰ।
ਬਾਕੀ ਮਾਲਾ ਵੀ, ਹਾਂਜੀ, ਮਾਲਾ ਵੀ ਜਾਂਦਾ।
ਅਰਸ਼ਵੀਰ ਨੇ ਲੇਜ਼ਰ ਕਰਾ ਵੀ ਉਰੀ ਤੇ ਲਿਆ ਤਾ।
ਹਾਂਜੀ, ਉਹ ਵੀ Lanforce ਦਾ ਹੀ ਆ।
ਹਾਂ ਲੈ, ਉਹ ਵੀ Lanforce।
ਉਹਦਾ ਮੈਂ ਦੇਖਿਆ ਉਦੋਂ ਪੰਪ ਤੇ ਤੇਲ ਪਾਉਣ ਤਾਂ ਮੈਂ ਇਹਦੇ ਨਾਲ ਦਾ ਹੀ
ਠੀਕ ਹੈ ਠੀਕ ਹੈ।
ਤੇ
ਹਰਸ਼ਵੀਰ।
ਹਾਂ ਠੀਕ।
ਬਾਕੀ
ਉਹ ਵੀ ਉਹ 9 ਫੁੱਟਾਂ ਦਾ ਨਾ
ਇਹ ਕੁਆਲਿਟੀ ਕਿਆ ਹੈ ਜੀ, ਹੋਰ ਸੁਪਰ ਸੀਡਰਾਂ ਕਿਆ ਫਰਕ ਹੈ ਜੀ?
ਵੀਰੇ, ਇੱਕ ਤਾਂ weight ਪੱਖੋਂ ਬਹੁਤ ਹੈਵੀ ਆ, ਮਤਲਬ ਹੱਡ ਗੋਡੇ ਬਹੁਤ ਮੋਟੇ ਆ ਇਹਨਾਂ ਤੋਂ ਸਿੱਧਾ।
ਅੱਛਾ
ਤੇ ਨੰਬਰ 2 ਤੇ ਜੀ ਇਹਦੇ ਚ ਐਡਵਾਂਸ ਪਲੱਸ ਦੇ ਬੈਨੀਫਿਟ ਹੈ। ਜੇ ਤੁਸੀਂ ਹੁਣ ਜਿਵੇਂ ਅੰਕਲ ਲੈ ਕੇ ਜਾ ਰਹੇ 9 ਫੁੱਟਾ ਮੰਗਦੇ ਸੀਗੇ, ਮੈਂ ਤੁਹਾਨੂੰ 9 ਹੀ ਚੱਲਿਆ।
ਅੱਛਾ ਜੀ। ਅੱਛਾ ਜੀ।
ਇਹ ਚ ਕੀ ਹੈ ਜੀ, ਜੇ ਤੁਸੀਂ ਲੈਂਦੇ ਹੋ 8 ਫੁੱਟ ਲੈਂਦੇ ਹੋ, ਅੰਦਰੋਂ 8 ਫੁੱਟ 6 ਇੰਚ ਤਿਆਰ ਆ, ਤਵੀ ਤੋਂ ਤਵੀ 9 ਫੁੱਟ ਹੀ ਹੋ ਜਾਣੀ।
ਹਾਂਜੀ। ਅੱਛਾ ਜੀ।
ਠੀਕ ਹੈ ਜੀ। ਫਿਰ ਬਾਕੀ ਇਹਦੇ ਚ ਇੱਕ ਇਹ ਪਲੱਸ ਪੁਆਇੰਟ ਹੈ, ਇਹਦੇ ਬਲੇਡ ਜਿਹੜੇ ਸੀ ਟਾਈਪ ਆਏ ਹੋਏ ਆ, ਇਹਦੇ ਨਾਲ ਮਲਾਈ ਉਨੀ ਹੁੰਦੀ ਆ, ਬਲੇਡ 100 ਕਿੱਲਾ ਵੱਧ ਕੱਢ ਜਾਂਦੇ ਜੀ।
ਠੀਕ ਹੈ ਜੀ। ਉਹ ਰੂਟਾਵੇਟਰ ਵਾਲੇ ਤੇ ਤਾਂ ਬਲੇਡ ਉੱਦਾਂ ਹੋਈ।
ਸ਼ੇਪ ਦਿਖਦੀ ਉਦਾਂ ਦੀ ਆ, ਪਰ ਹੈਗੇ ਸੀ ਟਾਈਪ ਆ।
ਅੱਛਾ ਜੀ, ਹੈ ਸੀ ਫਰਕ ਆ ਜਾਣਾ ਜੀ, ਜ਼ਿਆਦਾ ਐਂਗਲ ਦਾ ਫਰਕ ਨਹੀਂ ਹੈਗਾ ਜੀ।
ਹਾਂਜੀ, ਜਿੱਦਾਂ ਮਤਲਬ ਆਹ ਪਿਆ ਜੀ, ਆਹ ਸੀ ਟਾਈਪ ਪਿਆ, ਠੀਕ ਹੈ, ਆਹ ਪਿਆ ਐਲ ਟਾਈਪ, ਆਹ ਰੂਟਾਵੇਟਰ ਬਲੇਡ ਆ, ਕਿੰਨਾ ਫਰਕ ਆ।
ਅੱਛਾ ਜੀ। ਹਾਂ ਬਹੁਤ।
ਉਹਨੇ ਦਾਤੀ ਮੰਗਣਾ ਵੱਢਣਾ।
ਹਾਂ, ਇਹ ਮਤਲਬ ਚੀਜ਼ ਉਹ ਆ ਜਾਂਦੀ ਹੈ। ਬਾਕੀ ਆਪਣੇ ਕੋਲ ਜਿਵੇਂ ਬਲੇਡ ਸਾਰੇ ਤਰ੍ਹਾਂ ਦੇ ਹਾਜ਼ਰ ਹੁੰਦੇ ਆ ਜੀ ਸੁਪਰ ਸੀਡਰਾਂ ਤੇ। ਸਬਸਿਡੀ ਜਿਵੇਂ ਹੁਣ ਖੁੱਲੀ ਹੋਈ ਸੀ, ਅੰਕਲ ਨੇ ਭਰੀ ਆ ਸਬਸਿਡੀ, ਭਰਵਾਈ ਆ ਤੇ ਇਹਨਾਂ ਨੇ ਆਪਣੇ ਕਜ਼ਨ ਨਾਲ। ਉੱਦਾਂ ਸਬਸਿਡੀ ਕਿਸੇ ਨੇ ਐਸਸੀ ਕੈਟਾਗਰੀ ਤੇ ਭਰਵਾਉਣੀ ਹੋਵੇ, ਉਹ ਵੀ ਆਪਣੇ ਕੋਲ ਮਤਲਬ ਸਬਸਿਡੀ ਭਰਨ ਲਈ ਆਪਣੇ ਕੋਲ ਫੈਸਿਲਿਟੀ ਹੈਗੀ ਆ। ਘਰੇ ਬੈਠ ਕੇ ਵੀ ਭਰਵਾਉਣੀ ਆ, ਉਹ ਵੀ ਭਰ ਦਿੰਦੇ ਆ। ਤੇ ਲੋਨ ਫੈਸਿਲਿਟੀ ਲੈਣੀ ਚਾਹੁੰਦਾ ਹੋਵੇ ਕੋਈ, ਜਿਵੇਂ ਸੁਪਰ ਸੀਡਰ ਮੇਰੇ ਕੋਲ ਜਸਵੰਤ ਦੇ ਵੀ ਆ, Lanforce ਦਾ ਹੈਗੀ ਹੈਗੀ ਆ ਜੀ। ਤੇ ਕਿਸੇ ਨੇ ਹੋਰ ਇੰਪਲੀਮੈਂਟਸ ਲੈਣਾ ਹੋਵੇ, ਮਲਚਰ ਹੋ ਗਿਆ ਜੀ, ਉਲਟਾਵਾ ਹਲ ਹੋ ਗਿਆ, ਸੁਪਰ ਸੀਡਰ ਹੋ ਗਿਆ, ਜ਼ੀਰੋ ਡਰਿਲ, ਤੇ ਔਰ ਇਸ ਤੋਂ ਇਲਾਵਾ ਆਪਣੇ ਕੋਲ ਪੁਰਾਣੇ ਇੰਪਲੀਮੈਂਟਸ ਵਾਧੂ ਖੜੇ ਆ ਜੀ। ਤੇ ਸੁਪਰ ਸੀਡਰ, ਰੂਟਾਵੇਟਰ ਪੁਰਾਣੇ ਖੜੇ ਆ, ਸੁਪਰ ਸੀਡਰ ਕਾਫੀ ਪੁਰਾਣੇ ਖੜੇ ਆ, ਲੇਜ਼ਰ ਖੜੇ ਆ ਜੀ।
ਪੁਰਾਣੇ ਰੂਟਾਵੇਟਰ ਸੁਪਰ
ਤੇ ਪੁਰਾਣੇ ਇੰਪਲੀਮੈਂਟ ਕਿਸੇ ਨੇ ਪਲਾਓ ਸਿੰਪਲ ਵਾਲੇ, ਸਿੰਗਲ ਵਾਲੇ ਆ, ਬਾਹਰ ਚੱਲਦੇ ਦਿਖਾ ਵੀ ਦਿੰਦੇ ਆਪਾਂ।
ਹਾਂਜੀ।
ਹਾਂਜੀ, ਇਹ ਸਾਰਾ ਸਮਾਨ ਆਪਣੇ ਕੋਲ ਹਾਜ਼ਰ ਹੈ। ਕਿਸੇ ਵੀ ਆਊਟ ਏਰੀਆ 'ਚ ਮੰਗਾਉਣਾ, ਜਿਵੇਂ ਮੰਨ ਲਓ ਮੇਰਾ ਹੁਣ ਜਿਹੜਾ ਹਰਸ਼ਵੀਰ ਨੇ ਵਿਖਾਇਆ ਮਲਚਰ, ਕੱਲ ਅੱਜ ਸਮਾਨ ਲੈ ਕੇ ਗਿਆ, ਫਗਵਾੜੇ ਗਿਆ ਵਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਤੇ ਆਪਣੇ ਕੋਲ ਟਰਾਂਸਪੋਰਟੇਸ਼ਨ ਦਾ ਵੀ ਹੈਗਾ ਵਾ। ਤੇ ਬਾਕੀ ਜੇ ਕਿਤੇ ਜਿਵੇਂ ਕਹਿ ਲਓ ਕਿ ਇਹਦੀ ਗਾਰੰਟੀ ਆਪਾਂ ਖੇਤ 'ਚ ਸਰਵਿਸ ਖੇਤ 'ਚ ਦੇਵਾਂਗੇ ਜੀ।
ਔਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਇੱਕ ਹੋਰ ਹੈ ਜੀ, ਕਿਸੇ ਨੇ ਲੋਨ ਕਰਵਾਉਣਾ ਹੋਵੇ, ਜਿਹਦਾ ਸਿਬਲ ਸਹੀ ਹੈ ਜੀ, ਉਹ ਮੈਨੂੰ ਕਾਲ ਕਰਕੇ ਕਿਤੇ ਵੀ ਉਹ ਬੈਠਾ ਹੋਵੇ ਲੋਨ ਕਰਵਾ ਸਕਦਾ। ਉਹਦੇ ਲਈ ਇੱਕ ਆਧਾਰ ਕਾਰਡ, ਪੈਨ ਕਾਰਡ ਤੇ ਦੋ ਚੀਜ਼ਾਂ ਤੇ ਲੋਨ ਹੋ ਜਾਣਾ ਜੀ। 6% ਵਿਆਜ ਹੈ ਜੇ ਚਾਰ ਸੰਦ ਖਰੀਦਦੇ ਹੋ।
ਬਾਕੀ ਹੁਣ ਇਹਦੇ ਤੁਹਾਡੇ ਸਬਸਿਡੀ ਆਈ ਹੈ ਜੀ ਹੁਣ ਸੁਪਰ ਸੀਡਰ?
ਹੁਣ ਸਬਸਿਡੀ ਹਾਂਜੀ ਆਈ ਹੋਈ ਆ, 80% ਵੀ ਆਈ ਹੋਈ ਆ, 50 ਵੀ ਹੈ ਜੀ।
ਹੁਣ ਤਾਂ ਬਹੁਤ
ਅੱਛਾ ਜੀ।
80 ਦੇ ਵਿੱਚ ਇਦਾਂ ਵਾ ਤੁਹਾਡੇ ਮਤਲਬ ਕਿ ਐਸਸੀ ਬੰਦੇ ਦੀ 7.5 ਲੱਖ ਦੀ ਰਿਟਰਨ ਭਰੀ ਹੋਣੀ ਚਾਹੀਦੀ ਹੈ।
ਅੱਛਾ ਜੀ।
ਲੱਖ
ਹੁਣ ਜਾਣੀ ਕਿ ਇਸ ਸੀਜ਼ਨ ਮਿਲੇ ਆ, ਸਬਸਿਡੀ ਮਿਲੀ ਹੈ ਜੀ?
ਹਾਂ, ਨਹੀਂ ਨਹੀਂ, ਦੇਖੋ ਵੀਰੇ ਇਦਾਂ ਇਹ
ਨਹੀਂ ਮਿਲਦੀ ਨਹੀਂ, ਅਪਲਾਈ ਹੁੰਦੀ, ਇਹੀ ਕਹਿਣਾ ਮੰਨ ਲਓ।
ਅਪਲਾਈ ਅਪਲਾਈ ਤਾਂ ਹੋਣੀ ਹੈ ਜੀ।
ਹਾਂ ਹੁਣ ਅਪਲਾਈ ਹੋ ਰਹੀ ਆ, 3 ਤਰੀਕ ਤੱਕ ਅਪਲਾਈ ਹੋਣੀ ਆ, ਉਸ ਤੋਂ ਬਾਅਦ ਚ ਮਿਲੂਗੀ।
ਅਪਲਾਈ ਹੋਣੀ, ਮਿਲਣੇ ਦਾ ਕੋਈ ਪਤਾ ਨਹੀਂ।
ਠੀਕ ਹੈ ਜੀ।
ਮਿਲਣੇ ਸਰਕਾਰੀ ਕੰਮ ਆ, ਕਦ ਮਿਲਣੇ ਉਹ ਵੱਖਰੀ ਗੱਲ, ਇਹਦੇ ਕਾਏ ਕਾਗਜ਼ ਕਾਲੇ ਆ।
ਹਾਂਜੀ ਹਾਂਜੀ, ਇਹ ਤਾਂ ਹੈ।
ਨਹੀਂ ਐ ਤਾਂ ਨਹੀਂ, ਦੇਖੋ ਜੀ ਜਿਹੜੀ ਅਪ੍ਰੈਲ ਚ ਭਰੀਆਂ ਸੀਗੀਆਂ ਉਹਨਾਂ ਨੂੰ ਨਿਕਲੀਆਂ, ਕਾਫੀ ਹੱਦ ਤੱਕ ਕਸਟਮਰਸ ਲੈ ਗਏ ਨੇ ਜੀ ਉਹ ਵੀ।
ਠੀਕ ਹੈ, ਠੀਕ।
ਹਾਂਜੀ
ਬਾਕੀ ਇਹਦਾ ਆਪਾਂ ਰੂਟਾਵੇਟਰ ਚਲਵਾ ਸਕਦੇ ਹਾਂ ਜੀ, ਆਪਾਂ ਮਸ਼ੀਨ ਲਾ ਕੇ ਚਲਾਉਣਾ ਜੀ?
ਹਾਂਜੀ ਹਾਂ, ਬਿਲਕੁਲ ਜੀ ਚਲਾ ਸਕਦੇ ਆ।
ਅੱਛਾ।
ਇਹਦੇ ਚ ਇਹ ਆ ਵੀਰੇ, ਜੇ ਆਪਾਂ ਰੂਟਾਵੇਟਰ ਬਣਾਉਣਾ ਚਾਹੁੰਦੇ ਆ ਇਹਨੂੰ Lanforce ਨੂੰ, ਇਹਦੇ ਸਟੈਂਡ ਨਾਲ ਨੇ ਜੀ। ਤੁਸੀਂ ਤਾਂ ਸਟੈਂਡ ਚੱਕ ਲੈ ਆਇਓ, ਉਹ ਹੈਗੇ ਸੀ ਆਪਣੇ ਸਟੈਂਡ ਨਾਲ ਨੇ, ਸਟੈਂਡ ਤੇ ਇਹਨੂੰ ਡਰਿਲ ਨੂੰ ਖੋਲ ਸਕਦੇ ਆ ਆਪਾਂ
ਹਾਂ
ਠੀਕ।
ਤੇ ਰੂਟਾਵੇਟਰ ਆਪਣਾ ਵਰਤੋਂ ਚ ਕਰ ਸਕਦੇ ਆ। ਬਾਕੀ ਜੇ ਮੇਰੇ ਹਿਸਾਬ ਨਾਲ ਮੈਂ ਹਰੇਕ ਨੂੰ ਇਹ ਸਲਾਹ ਦਿੰਦਾ ਹੁੰਦਾ ਕਿ ਦੇਖੋ ਜੇ ਆਪਾਂ ਸੁਪਰ ਸੀਡਰ ਨੂੰ ਸੁਪਰ ਸੀਡਰ ਤੌਰ ਤੇ ਰੱਖੀਏ ਤਾਂ ਬੈਸਟ ਆ ਕਿ ਰੂਟਾਵੇਟਰ ਇੱਕ ਪੁਰਾਣਾ ਸਸਤਾ ਜਿਹਾ ਲੈ ਕੇ ਰੱਖ ਲਓ ਉਹਨੂੰ ਭਾਵੇਂ।
ਨਾ ਉਹ ਤਾਂ ਆਪਾਂ ਨੌਲੇਜ ਨੂੰ ਪੁੱਛਦੇ ਆ ਵੀ ਆ।
ਨਹੀਂ ਹਾਂ, ਉਹ ਬਣ ਸਕਦਾ ਜੀ ਰੂਟਾਵੇਟਰ।
ਠੀਕ ਹੈ, ਠੀਕ ਹੈ।
ਹਾਂਜੀ,
ਆਪਾਂ ਜਿੱਦਾਂ ਥੋੜੇ ਖੇਤ ਵਾਹੁਣੇ ਆ, ਕੱਦੂ ਕੁੱਦੂ ਨਾ ਵਾੜੀਏ, ਥੋੜਾ ਵਾਹੁਣਾ।
ਕੋਈ ਚੱਕਰ ਹੀ ਨਹੀਂ ਵੀਰੇ, ਕੱਦੂ ਚ ਵੀ ਵਾੜੋ, ਏਦਾਂ ਨਹੀਂ ਹੈ ਕਿ ਦੇਸੀ ਕੰਮ ਆ।
ਹੂੰ।
Lanforce ਇੱਕ ਬ੍ਰਾਂਡ ਆ, 1965 ਦੀ ਕੰਪਨੀ ਆ।
ਹਾਂ, ਉਹ ਕੰਪਨੀ ਆ ਚੱਲਦੀ ਹੈ।
ਪਹਿਲਾਂ ਤਾਂ ਦਸ਼ਮੇਸ਼ ਦੇ ਨਾਂ ਤੇ ਆਉਂਦੀ ਸੀ ਇਹ।
ਹਾਂ, ਹੁਣ ਟਾਈ ਅਪ ਇਹਨਾਂ ਨਾਲ ਹੋ ਗਿਆ।
ਹਾਂਜੀ, ਨਹੀਂ ਟਾਈ ਅਪ ਨਹੀਂ, ਇਹਨਾਂ ਨੇ ਜਿਵੇਂ ਮੰਨ ਲਓ ਬ੍ਰਾਂਡ ਨੇਮ ਆਪਣਾ Lanforce ਬ੍ਰਾਂਡ ਆ, ਟਾਈ ਅਪ ਦਾ ਕੋਈ ਸੀਨ ਨਹੀਂਗਾ ਜੀ।
ਹਾਂ। ਅੱਛਾ। ਅੱਛਾ ਜੀ।
ਇਹ ਇੱਕ ਜੋ ਹਾਂਜੀ, ਜਿਵੇਂ ਮਤਲਬ ਏਦਾਂ ਨਾ ਜੀ ਦਸ਼ਮੇਸ਼ ਇੱਕ ਹੁਣ ਜਿਵੇਂ ਮੇਰੀ ਫਰਮ ਦਾ ਨਾਮ ਵੀ ਦਸ਼ਮੇਸ਼ ਆ, ਮੈਂ ਹੁਣ ਦਸ਼ਮੇਸ਼ ਐਗਰੋਟੈਕ ਹੈ ਜੀ, ਮੇਰੀ ਮਾਛੀਵਾੜਾ ਸਾਹਿਬ ਵਾਲੀ ਫਰਮ ਦਾ ਨਾਮ ਦਸ਼ਮੇਸ਼ ਮਸ਼ੀਨਰੀ ਸਟੋਰ ਆ।
ਇਹਨੇ ਸਾਈਨ ਆਪਣਾ ਅਲੱਗ ਕਰ ਲਿਆ। ਹਾਂਜੀ ਹਾਂਜੀ। ਹਾਂ, ਉਹ ਦੱਸਿਆ ਮੈਂ।
ਉਹ ਚੀਜ਼ ਦਾ ਫਰਕ ਪੈਂਦਾ ਸੀ ਬ੍ਰਾਂਡ ਨੇਮ ਜਿਵੇਂ ਬਾਹਰ ਐਕਸਪੋਰਟ ਕਰਨਾ, ਉੱਥੇ ਆਪਾਂ ਨੂੰ ਇੱਕ ਬ੍ਰਾਂਡ ਰੱਖਣਾ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ,
ਹੋਰ ਆਪਣੇ ਕੋਲ ਕਿਹੜੀ ਕਿਹੜੀ ਕੰਪਨੀ ਹੈ ਜੀ ਦੋ ਹੀ?
ਮੇਰੇ ਕੋਲ ਜਸਵੰਤ ਮਿਲ ਜੂ ਜੀ, Lanforce ਮਿਲ ਜੂ, ਇਹਨਾਂ ਦੋ ਦੇ ਇੰਪਲੀਮੈਂਟਸ ਹੈਗੇ ਨੇ।
ਅੱਛਾ, ਦਸ਼ਮੇਸ਼ ਨਹੀਂ ਹੈ?
ਦਸ਼ਮੇਸ਼ Lanforce ਇੱਕੋ ਹੀ ਹੈ ਜੀ।
ਅੱਛਾ, ਇੱਕ ਹੋ ਗਈ, ਠੀਕ ਹੈ।
ਹਾਂ, ਇਹਦਾ ਮਤਲਬ ਕਈ ਦਸ਼ਮੇਸ਼ ਕਹੀ ਜਾਂਦੇ ਆ, ਕਈ Lanforce ਕਹੀ ਜਾਂਦੇ।
ਠੀਕ ਹੈ ਜੀ, ਠੀਕ। ਚਲੋ।
ਤੇ ਬਾਕੀ ਇਹਦੇ ਦੇ ਵਿੱਚੋਂ ਜਿਵੇਂ ਤੁਸੀਂ ਆਮ ਚੀਜ਼ਾਂ ਕਰੋ, ਸਟੈਂਡ
ਉਹ ਸਟੈਂਡ ਦੇ ਦੇ
ਹਾਂ, ਸਟੈਂਡ ਦੇ ਦਿਓ, ਹੁਣੀ ਕਢਵਾ ਲੈਂਦੇ ਹਾਂ।
ਤੁਹਾਨੂੰ ਮੈਂ ਕਢਵਾਉਣਾ ਇੱਕ ਭਾਜੀ ਨਾ ਸਟੈਂਡ ਕਰਦੇ ਭਾਜੀ। ਬਾਕੀ ਆਪਣੇ ਕੋਲ ਇਹਨਾਂ ਸਪੇਅਰ ਪਾਰਟ ਸਾਰਾ ਹਾਜ਼ਰ ਪਿਆ ਜੀ ਸੁਪਰ ਸੀਡਰਾਂ ਦਾ।
ਠੀਕ ਹੈ ਜੀ। ਤਵੇ ਦੇ ਦਿਓ ਜੀ, ਇਹਨਾਂ ਦੇ ਤਵੇ ਰਹਿ ਗਏ ਉਹ ਵੀ।
ਤਵੇ ਉਹ ਐਕਚੁਅਲ ਨਾ ਪਿੱਛੋਂ ਕੰਪਨੀ ਚੋਂ ਪੈਂਡਿੰਗ ਆਈ ਸੀ ਇੱਕ ਦੋ ਦਿਨ ਲਈ, ਤੇ ਉਹ ਕੱਲ ਨੂੰ ਆਪਾਂ ਪਹੁੰਚਦੇ ਕਰ ਦਾਂਗੇ ਇਹਨਾਂ ਦੇ ਘਰੇ।
ਹਾਂ ਜੀ ਹਾਂ, ਉਹ ਤਾਂ।
ਇਹ ਛੋਟੇ ਰੂਟਾਵੇਟਰ ਆ ਜਾਂਦੇ ਆ,
ਆਓ ਜੀ।
ਛੋਟੇ ਕੋਈ ਹੁੰਦਾ ਵਾ ਵਰਕਿੰਗ ਵਾਲਾ।
ਸਬਜ਼ੀ ਵਾਸਤੇ ਜੀ ਜਿੱਦਾਂ ਮਰਜ਼ੀ।
ਹਾਂਜੀ, ਤੇ ਇਧਰ ਹੁਣ ਜਿਹੜਾ ਸਭ ਤੋਂ ਮੇਨ ਇਸ ਟਾਈਮ ਜ਼ਰੂਰਤ ਪੈ ਗਈ ਹੈ ਜੀ ਝੁੰਡੇ ਕੱਟਣ ਵਾਲਾ ਕਟਰ। ਦੇਖੀ ਬੇਟਾ ਵੀਰੇ।
ਕਟਰੀ।
ਹਾਂ, ਇਹ ਮੇਰਾ ਸਭ ਤੋਂ ਹੈਵੀ ਕਟਰ ਹੈ ਜੀ, ਲਾਈਟ weight ਉਹ ਪਿੱਛੇ ਪਿਆ ਤੁਹਾਡੇ, ਤੇ ਸਭ ਤੋਂ ਹੈਵੀ ਕਟਰ ਇਹ ਹੈ ਆਪਣਾ।
ਅੱਛਾ ਜੀ।
ਸਬਸਿਡੀ ਵੀ ਪਾਸ ਹੈ।
ਇਹ ਸਬਸਿਡੀ ਵੀ ਅਪਰੂਵਡ ਹੈ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਇਲਾਵਾ ਜੀ ਇਹ JCBL ਦਾ ਵਾ, ਇਹ ਰਾਜਪੁਰੇ ਦੇ ਹੈ ਜੀ।
ਇਹ ਕਿਹੜੀ ਕੰਪਨੀ ਦਾ ਜੀ? ਇਹ ਕਿੱਥੇ ਬਣਦੀ, ਕਿੱਥੇ ਕੰਪਨੀ?
ਇਹ ਬਹੁਤ ਹੈਵੀ ਕਟਰ ਬਣਾਇਆ ਹੋਇਆ, ਐ ਨਹੀਂ ਕਿ ਮਤਲਬ ਜਿਵੇਂ ਇਕੱਲੇ ਵੀਡੀਓ 'ਚ ਦਿਖਾਉਣ ਲਈ ਕਹਿ ਰਹੇ ਆ ਜੀ।
ਅੱਛਾ, ਰਾਜਪੁਰ। ਅੱਛਾ ਜੀ।
ਸਸਤੇ ਵੀ ਹੈਗੇ ਕਟਰ ਆਪਣੇ ਕੋਲ ਵਧੀਆ ਚ, ਤੇ ਇੱਕ ਪਲਾਓ ਆ ਗਏ ਜੀ ਪੁਰਾਣੇ, ਕਿਸੇ ਵੀਡੀਓ ਨੂੰ ਦੇਖ ਕੇ ਵੀਰੇ ਨੇ ਲੈਣਾ ਹੋਵੇ ਕਿਸੇ ਨੂੰ, ਉਹ ਵੀ ਜ਼ੀਰੋ ਡਰਿੱਲਾਂ ਖੜੀਆਂ ਜੀ ਆਪਣੇ ਕੋਲ। ਬਾਕੀ ਆਪਣਾ ਮਾਲ ਅੱਜ ਸ਼ਾਮ ਨੂੰ ਪਹੁੰਚਣਾ ਆਪਣੇ ਕੋਲ, ਅੱਜ ਰਾਤੀ ਪਹੁੰਚੂ, ਸਵੇਰੇ ਤਾਰਾਂਗੇ।
ਅੱਛਾ ਜੀ। ਆਹ ਹੁਣ ਸੀਜ਼ਨ ਚੱਲੀ ਜਾਂਦਾ ਜੀ, ਚੱਲੀ ਜਾਂਦਾ ਕੰਮ।
ਅੱਜ ਬਿਨਾਂ ਦੱਸੀ ਮਤਲਬ ਅਚਾਨਕ ਹੀ ਤਿੰਨ ਚਲੇ ਗਏ, ਚੌਥਾ ਇਹ ਚੱਲਿਆ, ਉਹਦੇ ਕਰਕੇ ਨਾ ਹੋ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਜਿਵੇਂ ਆਪ ਪੁਰਾਣਿਆਂ ਦੀ ਗੱਲ ਕਰ ਰਹੇ ਸੀਗੇ, ਆਹ ਚਾਰ ਮੇਰੇ ਰੂਟਾਵੇਟਰ ਤਿਆਰ ਹੋਣ ਵਾਲੇ ਪਏ ਨੇ।
ਹਾਂਜੀ ਹਾਂਜੀ।
ਇਹ ਅਸੀਂ ਇੱਕ ਸਾਈਡ ਲਾਏ ਹੋਏ ਆ। ਇਹ ਰੂਟਾਵੇਟਰ ਮੈਂ ਤਿਆਰ ਕਰਦਾ ਵਾ, ਕੱਲ ਉਹਦੀ ਧੋ ਧੋਈਆ ਕਰਕੇ ਇਹਦੀ ਪਾਈਪਾਂ ਚੇਂਜ ਹੋ ਜਾਣਗੀਆਂ ਜੀ।
Land force ਹੈ।
ਇਹ Lanforce ਦਾ ਸੁਪਰ ਸੀਡਰ ਤੋਂ ਰੂਟਾਵੇਟਰ ਬਣਾਇਆ ਜੀ ਆਪਾਂ, 7 ਫੁੱਟਾ ਵਾ।
ਅੱਛਾ ਜੀ।
ਬਾਕੀ ਅੰਦਰ ਆ ਗਰਾਊਂਡ 'ਚ ਖੜੇ ਆ ਜੀ, ਉੱਧਰ ਵੀ ਦਿਖਾ ਸਕਦੇ ਆਪਾਂ ਜਸਵੰਤ ਨਾਲ ਚੱਲਦੇ ਚੱਲਦੇ ਜੀ।
ਠੀਕ ਠੀਕ ਹੈ।
ਨਹੀਂ, ਮੈਂ ਇੱਥੇ ਬਾਹਰ ਦਿਖਾ ਦੇਣਾ ਮੈਂ।
ਜਸਵੰਤ ਦਾ ਵੀ ਖੜਾ ਬਾਈ ਉੱਧਰ।
ਇਹ 10 ਫੁੱਟਾ ਖੜਾ ਜੀ ਰੂਟਾਵੇਟਰ ਜਸਵੰਤ ਦਾ।
ਅੱਛਾ ਜੀ, ਰੂਟਾਵੇਟਰ ਹੈ ਜੀ।
ਹਾਂਜੀ, ਜਸਵੰਤ ਦਾ 10 ਫੁੱਟਾ ਖੜਾ ਵਾ। ਤੇ ਇੱਕ ਆਪਣੇ ਕੋਲ ਆ ਜਾਂਦੀ ਆ ਜਿਹੜੀ ਹੁਣ ਸਭ ਤੋਂ ਮਤਲਬ ਵੱਧ ਵਿਕਣ ਵਾਲੀ ਚੀਜ਼, ਜਿਵੇਂ ਕਹਿ ਲਓ ਸੁਪਰ ਸੀਡਰ ਹੈ ਜੀ। ਇਹਦੇ ਚ ਕੀ ਹੈ, ਪਿੰਨ ਇੱਕ ਇਹ ਖੋਲਣੀ ਆ, ਹਾਂ ਇਹਦੇ ਚ ਇੱਕ ਪਿੰਨ ਆਹ ਖੋਲਣੀ ਆ ਜੀ, ਇੱਕ ਪਿੰਨ ਆਹ ਖੋਲਣੀ ਆ।
ਇਹਨੇ ਟੌਪ ਲਿੰਕ ਵਾਲਾ ਕੰਮ ਕਰਤਾ ਜੀ। ਅੱਛਾ ਜੀ। ਅੱਛਾ ਜੀ।
ਰੂਟਾਵੇਟਰ ਅਲੱਗ, ਸੁਪਰ ਸੀਡਰ ਅਲੱਗ। ਇਹਨੂੰ ਕੱਦੂ ਚ ਚਲਾਓ, ਜਿੱਥੇ ਮਰਜ਼ੀ ਚਲਾਓ, ਕੋਈ ਫੱਟਾ ਨਹੀਂ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਇਹ ਨਵੀਂ ਤਕਨੀਕ ਕਰਤੀ ਬਈ ਇਹਨੇ, ਇਹ ਸੁਖਾਲਾ ਹੀ ਕਰਤਾ ਬਹੁਤ ਹੀ।
ਜਿਵੇਂ ਹਾਂਜੀ, ਜਿਵੇਂ ਤੁਸੀਂ ਅੰਦਰ ਪੁੱਛ ਰਹੇ, ਮੈਂ ਕਿਹਾ ਜੀ ਨਜ਼ਾਰਾ ਹੀ ਇੰਨਾ ਆ ਗਿਆ, 2 ਮਿੰਟ ਦੇ ਵਿੱਚ ਰੂਟਾਵੇਟਰ ਅਲੱਗ, ਸੁਪਰ ਸੀਡਰ ਅਲੱਗ।
ਹਾਂਜੀ ਹਾਂ,
ਇਹਦੀ 2 ਸਾਲ ਦੀ ਗਾਰੰਟੀ ਹੈ ਜੀ।
ਸਹੀ ਗੱਲ ਹੈ ਜੀ। ਅੱਛਾ ਜੀ।
ਜਿੱਥੇ ਮਰਜ਼ੀ ਮੈਨੂੰ ਕਾਲ ਕਰ ਲਿਓ, ਜਿਹੜੀ ਮਰਜ਼ੀ ਥਾਂ ਤੇ ਮੰਗਾਣੀ ਹੋਵੇ, 7 ਫੁੱਟ 8 9 10 ਤੱਕ ਆਪਣੇ ਕੋਲ ਹਾਜ਼ਰ ਆ। ਅੰਦਰ ਬਾਕੀ ਅੰਦਰ ਪਈਆਂ ਨੇ ਪਲਾਓ, ਇੱਥੇ ਦਿਖਾ ਸਕਦੇ ਆ ਇੱਧਰੋਂ ਆਪਾਂ ਪਲਾਓ ਖੜੇ ਆ ਜੀ। ਤੇ ਪੁਰਾਣੀ ਸੁਪਰ ਸੀਡਰ ਅੱਗੇ ਖੜੀ ਹੈ, ਲੇਜ਼ਰ ਖੜੇ ਨੇ ਤੇ ਆਹ ਰੂਟਾਵੇਟਰ ਖੜੇ ਨੇ ਜੀ ਇਹ।
ਅੱਛਾ ਜੀ। ਜੋ ਵੀ ਚੀਜ਼ ਚਾਹੀਦੀ ਬਾਈ ਸਭ ਮਿਲੂਗਾ।
ਹਾਂਜੀ,
ਕਰ ਲਿਓ ਸੰਪਰਕ ਬਾਈ ਨਾਲ, ਸ਼੍ਰੀ ਚਮਕੌਰ ਸਾਹਿਬ ਬਾਈ, ਦਾਣਾ ਮੰਡੀ ਹੈ ਸਾਹਮਣੇ।
ਬਾਕੀ ਇੱਥੇ ਨੰਬਰ ਤੁਸੀਂ ਦਿਖਾ ਸਕਦੇ ਹੋ। ਇੱਧਰ ਮੇਰਾ ਨੰਬਰ ਹੈਗਾ ਜੀ 77101 50028 ਮੇਰਾ ਨੰਬਰ ਆ।
ਹੂੰ।
ਤੇ ਹੋਰ ਵੀ ਕੋਈ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਾਣੀ ਚਾਹੀਦੀ ਹੋਵੇ, ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਇੱਕ ਹੋਰ ਹੈ ਜੀ, ਕੰਬਾਈਨ ਤੇ ਆਪਾਂ ਕਰਾਉਂਦੇ ਆ ਲੋਨ।
ਅੱਛਾ,
ਕੰਬਾਈਨ ਲੈਣੀ ਹੋਵੇ ਉਹ ਤੇ 3 ਲੱਖ ਰੁਪਏ ਦੋ ਜੀ, ਆਪਾਂ ਕੰਬਾਈਨ ਦਵਾਂਗੇ ਤੁਹਾਨੂੰ ਨਾਲ। 3 ਲੱਖ ਲਿਓ, ਨਵੀਂ ਕੰਬਾਈਨ ਲੈ ਜਾਓ।
ਕੋਈ ਵੀ ਕੰਪਨੀ।
ਨਹੀਂ ਕੋਈ ਵੀ ਨਹੀਂ, ਮੇਰੇ ਕੋਲ ਫਾਰਮ ਲਾਈਨ ਦੀ ਆ ਦਸ਼ਮੇਸ਼ ਵਾਲਿਆਂ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਨਹੀਂ ਮੇਰੇ ਕੋਲ ਕੰਬਾਈਨ ਦਾ ਆਪਾਂ ਵੇਰਵਾ ਪਾਇਆ, ਦਸ਼ਮੇਸ਼ ਵਾਲਿਆਂ ਦੀ ਕੰਬਾਈਨ ਆਪਣੇ ਕੋਲ 3 ਲੱਖ ਰੁਪਏ ਡਾਊਨ ਪੇਮੈਂਟ ਨਾਲ ਲੋਨ ਹੋ ਜਾਂਦਾ ਜੀ ਉਹਦਾ।
ਐਦਾਂ ਕਹੋ ਨਾ ਦਸ਼ਮੇਸ਼। ਠੀਕ ਹੈ, ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਜਿਹਦਾ ਸਿਬਲ ਸਹੀ ਆ ਉਹ ਮੈਨੂੰ ਕਾਲ ਕਰ ਲਵੇ। ਤੇ ਕਈ ਮੈਨੂੰ ਮਤਲਬ ਜਿਵੇਂ ਦੂਜੇ ਵੀਰਾਂ ਦੀ ਜਿਹਦਾ ਸਿਬਲ ਸਹੀ ਵੀ ਨਹੀਂ ਹੁੰਦਾ, ਉਹ ਵੀ ਮਤਲਬ ਸਿਰਫ ਟਾਈਮ ਵੇਸਟ ਕਰਨ ਲਈ ਕਾਲ ਕਰਦੇ ਰਹਿੰਦੇ ਨੇ ਕਿ ਭਾਜੀ ਅਸੀਂ ਲੋਨ ਕਰਾਉਣਾ, ਸਾਡਾ ਸਿਬਲ ਨਹੀਂ ਸਹੀ, ਕੋਈ ਹੱਲ ਕਰ ਦਿਓ। ਉਹਦਾ ਹੱਲ ਵੀਰੇ ਇੱਕੋ ਹੀ ਹੈ ਕਿ ਤੁਸੀਂ ਕੋਈ ਲੋਨ ਛੋਟਾ ਮੋਟਾ ਲੈ ਲਓ ਤੇ ਉਸ ਮੋਬਾਈਲ ਲੈ ਕੇ ਲੋਨ ਕਰਾਓ, ਉਹਦਾ ਸਿਬਲ ਸਹੀ ਹੋ ਸਕਦਾ, ਉਂਝ ਕੋਈ ਹੋਰ ਨਹੀਂ।
ਹਾਂਜੀ, ਠੀਕ ਹੈ।
ਬਾਕੀ ਤੁਸੀਂ ਚਲਾਓ, ਦੱਸਿਓ ਫੀਡਬੈਕ ਕਿਵੇਂ ਲੱਗੇ।
ਹਾਂਜੀ ਹਾਂ, ਇਹ ਤਾਂ ਆਪਾਂ ਨੇ ਵੀਡੀਓ ਦੱਸ ਹੀ ਦੇਣਾ ਜੀ, ਫੀਡਬੈਕ ਦੱਸ ਦੇਣੀ ਆਪਾਂ ਨੇ।
ਠੀਕ ਹੈ ਜੀ, ਕੋਈ ਚੱਕਰ ਨਹੀਂ ਜੀ।
ਹਾਂਜੀ ਹਾਂ।
ਜਿਵੇਂ ਹੁਣ ਪੁਰਾਣਾ ਰੂਟਾਵੇਟਰ,
ਦੂਜਾ ਇਹ ਤਾਂ ਚਲਾਉਂਦੇ ਹੀ ਆ ਜਸਵੰਤ, ਇਹਦਾ ਤਾਂ ਸਾਨੂੰ ਪਤਾ ਹੀ ਆ ਸਭ ਨੂੰ ਹੀ।
ਹਾਂਜੀ, ਇਹ ਪੁਰਾਣਾ ਰੂਟਾਵੇਟਰ 8 ਫੁੱਟਾ ਪਿਆ ਵਾ, ਇਹਦਾ ਅਸੀਂ ਸਾਈਡ ਗੇਅਰ ਰਿਪੇਅਰ ਕਰ ਰਹੇ ਹਾਂ, ਮਤਲਬ ਸੀਲ ਲੀਕ ਸੀਗੀ, ਸੀਲ ਸੂਲ ਪਾ ਕੇ ਰੈਡੀ ਕਰਕੇ।
ਅੱਛਾ ਜੀ, ਹਾਂਜੀ ਹਾਂਜੀ। ਬਾਕੀ ਸਰਵਿਸ ਵੀ ਤੁਹਾਡੀ ਵਧੀਆ ਏ, ਅੱਗੇ ਹੁੰਦਾ ਏ।
ਚਲੋ ਦੇਖੋ ਵੀਰੇ, ਆਪਾਂ ਤਾਂ ਕੋਈ ਮੈਂ ਕਰਨ ਦਾ ਮੈਨੂੰ ਫਾਇਦਾ ਨਹੀਂ, ਮੈਂ ਤਾਂ ਕਿਹਾ ਨਾ ਬਾਬਾ ਅਜੀਤ ਸਿੰਘ ਜੀ ਨੇ ਕਿਰਪਾ ਕੀਤੀ ਹੋਈ, ਆਪਾਂ ਕਰੀ ਜਾਂਦੇ ਆ ਤੇ ਇੱਥੇ ਕਰਨਾ ਜੀ ਸੇਵਾ ਜਿੰਨੀ ਕੁ ਬਾਬਾ ਨੇ ਲਿਖੀ ਆ ਕਰਾਂਗੇ ਜੀ।
ਨਾ ਸਹੀ ਗੱਲ ਆ। ਹਾਂਜੀ ਹਾਂਜੀ। ਨਾ ਨਾ ਸਹੀ ਹੈ।
ਤੇ ਉਂਝ ਮੇਰੀ ਦੂਜੀ ਦੁਕਾਨ ਮਾਛੀਵਾੜਾ ਸਾਹਿਬ ਹੈ ਜੀ।
ਹਾਂ, ਮੈਂ ਗਿਆ ਰਾਹੋਂ ਰੋਡ ਤੇ।
ਹਾਂਜੀ, ਰਾਹੋਂ ਰੋਡ ਤੇ ਦਸ਼ਮੇਸ਼ ਮਸ਼ੀਨਰੀ ਸਟੋਰ ਦੇ ਨਾਂ ਤੇ, ਮਿੱਠੇਵਾਲ ਵਾਲੇ।
ਠੀਕ ਹੈ ਜੀ, ਗਏ ਹਾਂ। ਹਾਂਜੀ ਹਾਂਜੀ।
ਤੇ ਆਪਣੇ ਕੋਲ ਜਨਰੇਟਰ, ਪੰਪ ਸੈੱਟ, ਮੋਟਰਾਂ, ਟੋਕਾ ਮਸ਼ੀਨ, ਖੇਤੀਬਾੜੀ ਨਾਲ ਹਰੇਕ ਤਰ੍ਹਾਂ ਦੇ ਇੰਪਲੀਮੈਂਟਸ ਆਪਣੇ ਕੋਲ ਮਿਲ ਜੂਗੇ ਜੀ।
ਹੂੰ। ਠੀਕ।
ਸਿਰਫ ਇੱਕ ਟਰੈਕਟਰ ਨਹੀਂ ਹੈਗਾ ਸੀ, ਹੁਣ ਅਸੀਂ ਇੰਡੋਫਾਰਮ ਟਰੈਕਟਰ ਨਾਲ ਵੀ ਟਾਈ ਅਪ ਕਰ ਲਿਆ ਵਾ।
ਠੀਕ ਹੈ ਜੀ।
ਤੇ ਜੇ ਕਿਸੇ ਵੀਰ ਭਰਾ ਨੇ ਮਤਲਬ ਟਰੈਕਟਰ ਵੀ ਲੈਣਾ ਚਾਹੁੰਦੇ ਹੋਣ ਤੇ ਆਪਣੇ ਕੋਲ ਇੰਡੋਫਾਰਮ ਦਾ ਉਹ ਵੀ ਆਪਣੇ ਕੋਲ ਆ ਗਈ ਹੈ ਜੀ ਏਜੰਸੀ ਬਹੁਤ ਜਲਦੀ ਆਪਾਂ।
ਤੁਸੀਂ ਚਮਕੌਰ ਸਾਹਿਬ ਹੀ?
ਨਹੀਂ, ਮਾਛੀਵਾੜਾ ਸਾਹਿਬ।
ਅੱਛਾ, ਮਾਛੀਵਾੜਾ।
ਹਾਂਜੀ, ਉਰੇ ਤਾਂ ਮਤਲਬ ਇਦਾਂ ਹੈ ਜੀ, ਮੇਰੇ ਕੋਲ ਨਾ ਜਗ੍ਹਾ ਦੀ ਸ਼ੋਰਟੇਜ ਹੈ ਜੀ, ਤੇ ਕਿਉਂਕਿ ਜਿੰਨੀ ਕੁ ਰੈਂਟ ਤੇ ਲਈ ਜਾਵਾਂਗੇ ਉਹ ਫਿਰ ਖੂਹ ਦੀ ਇੱਟ ਖੂਹ ਨੂੰ ਲਾਉਣ ਵਾਲਾ ਕੰਮ ਹੈ ਨਾ, ਉਹਦੇ ਰੈਂਟ ਹੀ ਬਹੁਤ ਜ਼ਿਆਦਾ ਵਾ ਜੀ।
ਹਾਂ, ਜਗ੍ਹਾ ਦਾ ਘੱਟ ਆ ਥੋੜ੍ਹਾ ਜਿਹਾ। ਸਹੀ ਹੈ। ਹਾਂਜੀ ਹਾਂਜੀ।
ਹਾਂਜੀ, ਬਾਕੀ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਸਹੀ ਹੈ। ਹਾਂ ਜੀ ਹਾਂ, thank you ਬਾਈ। ਇਹਦੇ ਬਲੇਡ ਥੋੜੇ ਜਿਹੇ ਆਪਾਂ ਨੇ ਐਲ ਸਾਈਜ਼ ਆ ਬਾਈ, ਥੋੜੇ ਜਿਹਾ ਉਹ ਸੀ ਟਾਈਪ ਆ। ਹਾਂਜੀ ਬਾਬਾ ਜੀ, ਠੀਕ ਆ।
ਇੱਕ ਤਾਂ ਮੈਂ ਹੀ ਲੈ ਲੈਣਾ ਸੈਕਿੰਡ ਹੈਂਡ
ਚਲਾਉਂਗਾ ਕਦੇ ਨਾ ਬਹੁਤ ਨਾ
ਬੋਲ ਦਾ ਨਾਲ। ਕਹਿੰਦਾ ਤੇਰੇ ਕੋਲ ਇੱਕ ਬਾਲ ਤੇ ਇੱਕ ਮੇਰੇ ਕੋਲ।
ਉਹ ਇੱਧਰ
ਹੈ ਫੌਜੀ ਕਿੱਥੇ ਦੇ ਆ ਗਿਆ? ਆਰਮੀ ਚੋਂ ਆਇਆ?
ਨਾ ਅੱਜ ਹਾਰਲੇ ਕਦੇ ਨੀ ਲੈ ਕੇ ਆਇਆ, ਸਕੂਟਰੀ ਪਰ ਆਇਆ ਹੋਇਆ।
ਮਾੜਾ ਸਮਾਨ ਸਮੂਨ ਚੱਕਣਾ ਤਾਂ ਨਾ ਤੇਰੀ ਨਹੀਂ ਗੱਲ
ਉਹ ਤੇਲ ਮਹਿੰਗਾ ਹੋ ਗਿਆ ਹਨਾ।
ਨਾ ਨਾ, ਹਾਰਲੇ ਵੀ ਦਿਖਾਉਂਗੇ ਬਾਈ।
ਉਹਦਾ ਉਹਦੇ ਮੋਟਰਸਾਈਕਲ ਤੇ ਆਇਆ।
ਉਦਣ ਬਿਨਾਂ ਪੁੱਛੇ ਤੇ ਆਪਾਂ ਇਹ ਉਹ ਲੈ ਆਇਆ ਨਾ, ਉਦਣ ਬੁਲਾਇਆ ਨਹੀਂ ਬਾਬੇ।
ਅੱਜ ਪਾਰਟੀ ਚੱਲਦੀ, ਕਿਆ ਖਿਲਾਉਂਗਾ?
ਅੱਜ ਪਾਰਟੀ ਡਬਲ ਹੋਈਆਂ ਹੋਈਆਂ ਪਾਰਟੀਆਂ ਦਾ, ਪਾਰਟੀਆਂ ਦਾ ਡਬਲ ਹੋਈਆਂ ਹੋਈਆਂ।
ਹੈਂ, ਕਿਆ ਖਿਲਾਉਂਗਾ ਅੱਜ?
ਕਿਆ ਭੱਜਦਾ ਵਾ ਬਾਬੇ, ਜੋ ਦੱਸ ਕਿਆ ਖਾਣਾ ਪੀਣਾ ਦੱਸ ਗਿਆ।
ਹੈ।
ਬਰਗਰ ਸ਼ਰਗਰ ਸੋ ਵੀ ਹੁੰਦੇ ਆ, ਇੰਡੀਆ ਵਾਲੇ ਹੁੰਦੇ।
ਹਾਂ ਹੋਰ ਕਿਆ, ਤੇ ਬਰਗਰ ਹੋ ਜਾਣਾ।
ਕੋਈ ਨਹੀਂ, ਕੋਈ ਨਹੀਂ,
ਚਲੋ ਬਾਕੀ ਵੇਟ ਲਵਾਉਣਾ ਪੈਣਾ ਸਰਪੰਚ।
ਵੇਟ ਲਵਾਂਗੇ।
ਰੇਟ ਬਾਈ
ਹੈਗਾ ਕੋਈ ਬੰਦਾ ਉਰੇ?
ਹਾਂ, ਵੇਟ ਲਵਾ ਦੂੰਗੇ, ਕੋਈ ਗੱਲ ਨਹੀਂ।
ਹੈਗੇ ਆ ਬੰਦੇ ਵੇਟ ਵਾਲੇ।
ਹਾਂ ਨਾ ਨਾ, ਵੇਟ ਵਧੀਆ ਲਵਾਉਂਗੇ ਤੈਨੂੰ।
ਮਿਲ ਜੂਗਾ ਵੀਰ ਹੈ।
ਇਹ ਬੈਂਪਰ ਲੱਗਿਆ ਨਾਲ ਦਾ ਹੀ ਕੰਪਨੀ ਦੇ। ਹੁਣ ਸੁਪਰ ਸੀਡਰ ਵਜਨ ਵਾਲਾ ਹੁਣ ਖੜਾ ਹੋਣ ਲੱਗ ਗਿਆ ਬਾਈ ਹੁਣੀ।
ਹਾਂ, ਹੁਣ 6 ਨਾਟ ਖੋਲਣੇ ਪੈਣੇ ਆ।
ਹਾਂ, ਇਹਦਾ ਆਪਾਂ ਨੇ ਵੇਟ ਲਵਾ ਦੇਣਾ ਮੂਹਰੇ, ਬੈਂਪਰ ਆਪਾਂ ਵਿੱਚੋਂ ਕਰ ਦੂੰਗੇ। ਵਧੀਆ ਵੇਟ ਲਵਾਉਣਾ, 2.5-3 ਕੁਇੰਟਲ ਵਾਲਾ ਲਵਾਉਣਾ ਪੈਣਾ। ਫਿਰ ਬੀਜ ਵੀ ਹਾਏ ਦਾਣੇ ਵੀ ਪੈਣਾ ਵਿੱਚ ਨਾ, ਬੀਜ ਬੂਜ ਵੀ ਪੈਣਾ ਹੈ।
13 ਨੰਬਰ। ਠੀਕ ਆ, ਠੀਕ ਆ।
ਹਾਂ
ਇਹਨਾਂ ਨੂੰ ਪੁੱਛ ਲਓ ਵੀ ਕਿੰਨੇ ਪਰ ਦਾਣੇ ਬੰਨਣੇ।
ਹਾਂ, ਇਹਨਾਂ ਨੂੰ ਇਹ ਪੁੱਛ ਲਓ ਜੀ।
ਇੱਕ 7 ਪਰ, ਇੱਕ ਨੰਬਰ ਪਰ 7 ਕਿੱਲੋ ਦਾਣੇ ਆ, 9 ਕਿੱਲੋ ਰੇਹ ਆ ਨਾਲ ਲਿਖਿਆ ਇੱਕ ਨੰਬਰ।
ਠੀਕ ਹੈ ਜੀ। 9 ਕਿਲੋ ਇੱਕ ਨੰਬਰ ਪਰ ਹੀ।
ਬਾਕੀ ਆਹ ਚੀਜ਼ਾਂ ਤੇਲ ਤੂਲ ਜਿਹਾ ਲਾਈ ਜਾਏ ਫਰਾਰੀ ਤੇ ਨਾ
ਠੀਕ ਹੈ, ਠੀਕ ਹੈ।
ਤੇਲ ਉਹ ਕੁੱਪੀ ਆਉਂਦੀ ਆ ਨਾਲ, ਉਹਦੇ ਉੱਪਰ ਪਾਣੀ
ਸਫਾਈ ਤੇ।
ਇੱਧਰ ਰਹੋ, ਇੱਧਰ ਰਹੋ ਮਾੜਾ ਜਿਹਾ।
ਐਂ ਤਾਂ ਪਹਿਲਾਂ ਬਹੁਤ ਚਲਾਈ ਟ੍ਰੇਲਰ, ਉਹਦੇ ਤੇਲ ਦੇਣਾ ਪੈਂਦਾ ਉਹਦਾ।
ਆਈ ਹਾਂ, ਉਹ ਡਰਿੱਲ ਤੁਸੀਂ ਚਲਾਉਂਦੇ ਹੀ ਰਹੇ।
ਪਹਿਲਾਂ 9 ਵਾਲੀ ਹੁੰਦੀ ਸੀ, ਫਿਰ 11 ਵਾਲੀ ਲਿਆਂਦੀ, ਫਿਰ 13 ਵਾਲੀ ਲਿਆਂਦੀ।
ਅੱਛਾ ਜੀ।
ਕਿੰਨੇ ਵਾਲੇ ਦੇ ਦਾਣੇ ਖੋਲਣੇ
ਬਾਕੀ ਟਾਈਮ ਟਾਈਮ ਪਰ ਬਦਲਣਾ ਪੈਂਦਾ ਹੁਣ ਆਹ ਸੁਪਰ ਸੀਡਰ ਵਾਲਾ ਟਾਈਮ ਚੱਲ।
ਟਾਈਮ ਟਾਈਮ ਦੀ ਗੱਲ ਹੁੰਦੀ ਆ। ਕਿਸੇ ਟਾਈਮ ਸਰਤਾਜ ਟਰੈਕਟਰ ਉਹਦੇ ਨਾਲ ਮੈਂ 150 ਕਿੱਲੋ ਬੀਜ ਦਿੰਦਾ ਤਾ।
ਅੱਛਾ ਜੀ।
ਫਿਰ 475 ਆ ਗਿਆ, ਹੁਣ ਬੜਾ ਆ ਗਿਆ ਝੋਟਾ।
ਹਾਂ, ਹੁਣ ਬੜਾ ਹੈ। ਚਲੋ ਬਾਕੀ ਹੋਰ ਸਹੀ ਗੱਲ ਹੈ ਟਾਈਮ।
ਟਾਈਮ ਟਾਈਮ ਦੀ ਗੱਲ ਆ।
ਬਾਕੀ ਇਹ ਚ ਗਰਾਰੀ ਗਰੂਰੀ ਆ ਨਾ ਨਹੀਂ ਖੋਲੀ ਬਾਈ ਬੜਾ ਢੱਕਣ ਇਹਦਾ ਸਿੱਧਾ ਹੀ ਆਪਣਾ ਉਹ ਕੋਰੇ ਆ। ਹਾਂ ਸਾਫ ਹੀ ਆ।
ਆਹ ਠੀਕ ਆ।
ਅੱਗੇ ਗਰਾਰੀ ਹੁੰਦੀ ਸੀ ਵਿੱਚ ਹੀ ਰੇਹ ਭੋਰਨੇ ਨੂੰ ਉਹ ਕਰਨੇ ਨੂੰ, ਉਸ 'ਚ ਰੇਹ ਨਹੀਂ ਤਾਂ ਨਿਕਲਦਾ ਹੁੰਦਾ ਜੀ।
ਇਹ ਤੇ ਰੇਹ ਫਸ ਜਾਂਦਾ ਤਾਂ। ਹਾਂਜੀ ਹਾਂਜੀ।
ਹੁਣ ਸਿੰਪਲ ਆ ਗਈ।
ਇੱਕ ਇਹਨਾਂ ਦਾ ਅਸੀਂ ਹੋਰ ਲੈ ਕੇ ਜਾਣਾ ਸਿਸਟਮ ਜਿਹੜਾ ਹਵਾ ਵਾਲਾ, ਉਹ ਇਹਨਾਂ ਨੂੰ ਕਹਿ ਤਾ ਨਾਲ ਲਾਉਂਗੇ।
ਇਹ ਸਹੀ ਹੈ। ਅੱਛਾ ਜੀ,
ਉਹ ਸਾਜਰੀ ਆਪਣਾ ਇਹਨਾਂ 'ਚ ਹਵਾ ਮਾਰਦਾ ਜਿਹੜਾ ਰਾਤ ਦਾ ਰੇਹ ਨੂੰ ਕੋਈ ਉਹ ਆ
ਪੈਰ ਰੇ ਥੱਲੇ
ਜਾਵਾਂ ਜੀ।
ਸਾਫ਼ ਕਰਦੇ ਕਰਦਾ ਉਹਨੇ।
ਅੱਛਾ ਜੀ, ਉਹ ਵੀ ਸਹੀ ਹੈ ਜੀ।
ਜਿਹੜਾ ਟਰੈਕਟਰ ਦਾ ਰੇਡੀਏਟਰ ਸਾਫ਼ ਕਰਨਾ ਕਰਦਾ ਪਿਆ ਵਾ, ਉਹਦੇ 'ਚ ਹਵਾ ਮਾਰ
ਹਾਂਜੀ ਹਾਂਜੀ। ਬਾਕੀ ਇੱਕ ਮੈਂ ਵੇਟ ਦੀ ਕਮੀ, ਹੁਣ ਵੇਟ ਲਵਾ ਲਿਓ ਥੋੜਾ ਜਿਹਾ।
ਵੇਟ।
ਹਾਂ ਵੇਟ ਲਵਾਉਣਾ ਪੈਣਾ, ਵੇਟ ਲਵਾਉਣਾ ਪੈਣਾ ਹੁਣ ਜੀ।
ਵੇਟ ਤਾਂ ਵੇਟ ਲੱਗ ਵੇਟ।
ਵਜਨ ਖਾਲੀ ਖੜਾ ਹੁੰਦਾ ਹੁਣ ਦੇਖ ਲਓ, ਬੱਟਾਂ ਬੁੱਟਾਂ ਪਰ ਰੇਹ ਪੈ ਗਿਆ ਫਿਰ ਤਾਂ ਇਹਨੇ ਪੂਰਾ ਖੜਾ ਹੋਏ ਕਰਨਾ, ਚੱਕ ਹੋ ਜੇ ਕਰਨਾ
ਚਲੋ ਚੱਲੀਏ ਜੀ।
ਹਨਾ। ਬਾਕੀ ਲੈ ਲਈਏ ਹੁਣ ਫੋਟੋ ਕਰਾ ਲਈਏ ਫਿਰ ਚੱਲਦੇ ਆਂ, ਠੀਕ ਨੀ।
ਬਾਬੇ ਚੱਲੀਏ।
ਚਲੋ ਜੀ ਆਇਓ ਜੀ। ਬਾਕੀ ਲੰਘ ਗਿਆ ਅੰਕਲ ਲੱਗੇ, ਮੁੰਡਾ ਵੀ ਲੰਘ ਗਿਆ ਨਾ, ਜਸ਼ਨ ਲੰਘ ਗਿਆ।
ਹਾਂਜੀ ਲੰਘ
ਚਲੋ ਬਾਈ ਹੁੰਦਾ ਖੜਾ, ਵਜਨ ਬਹੁਤ ਆ ਬਾਈ, 12 ਕੁਇੰਟਲ ਵਜਨ ਆ ਖਾਲੀ ਦਾ।
ਵੇਟ ਰੱਖਣੇ ਪੈਣੇ।
ਹਲੇ ਆਪਾਂ ਨੇ ਰੇਹ ਮਿੱਟੀ ਪਾਉਣਾ ਏ 13 ਬਣ ਜਾਣਾ।
ਹਾਂ
50 ਕਿਲੋ ਬੀਜ ਲਾ ਲਾ ਜੇ 50 ਤੇ ਵੀ ਊਂ 70-80 ਕਿਲੋ ਬੀਜ ਪੈ ਜਾਂਦਾ ਏ, ਬਾਕੀ ਰੇਹ ਪੈ ਜਾਂਦਾ ਏ ਦੋ ਥੈਲੇ।
ਚਲੋ ਠੀਕ, ਚਲੋ।
ਚਲੋ ਠੀਕ ਹੈ ਜੀ, ਬਾਕੀ ਚੱਲਦਾ ਦਿਖਾਉਂਗੇ ਬਾਈ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕਿਸੇ ਅਗਲੀ ਵੀਡੀਓ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ।
ਹਾਂਜੀ
ਰਾਮ ਰਾਮ ਸਭੇ ਬਾਈਆਂ ਤੇ।
ਸਭੇ ਬਾਈਆਂ ਦਾ।
ਲਵ you ਭਾਜੀ, ਕੁਛ ਨਹੀਂ, ਬਸ ਪਿਆਰ ਆ। ਨਹੀਂ ਨਹੀਂ, ਕੁਛ ਨਹੀਂ ਇੱਧਰ।